ਬੇਸ਼ੱਕ ਅੱਜ ਨਿੰਦਿਆ ਕਰਨ ਵਾਲਿਆਂ ਦੀ ਵੀ ਕਮੀ ਨਹੀਂ। ਅੱਜ ਮੈਂ ਦੇਖ ਰਿਹਾ ਸੀ, ਕਿਸੇ ਨੇ ਸ਼ਰਾਰਤੀ ਲੋਕਾਂ ਨੇ ਸੰਤ ਮਹਾਰਾਜ ਦੇ ਚਰਨਾਂ ਦੀ ਫੋਟੋ ਇੱਕ ਨੈੱਟ ਤੇ ਪਈ ਹੋਈ ਹੈ। ਸ਼ਾਇਦ ਜਿਸ ਸਮੇਂ ਉਹਨਾਂ ਨੇ ਸਰੀਰ ਛੱਡਿਆ ਸੀ ਨਾ, ਕਿਸੇ ਪਿਆਰ ਵਾਲੇ ਗੁਰਮੁਖ ਨੇ ਉਹਨਾਂ ਦੇ ਚਰਨਾਂ ਦੀ ਉਹ ਫੋਟੋ ਖਿੱਚੀ ਸੀ। ਹੁਣ ਕਿਸੇ ਸ਼ਰਾਰਤੀ ਬੰਦਿਆਂ ਨੇ, ਸ਼ਾਇਦ ਜਿਹੜੇ ਤਰਕਵਾਦੀ ਨੇ ਜਾਂ ਆਪਣੇ ਆਪ ਨੂੰ ਬਹੁਤੇ ਮੂਹਰਲੇ ਸਿੱਖ ਕਹਾਉਂਦੇ ਨੇ ਜਾਂ ਸਿਆਣੇ ਕਹਾਉਂਦੇ ਨੇ, ਉਹਨਾਂ ਨੇ ਇੱਕ ਬੱਕਰੇ ਦੇ ਪੈਰ ਨੇ ਜਿਹੜੇ ਖੁਰੜੇ ਹੁੰਦੇ ਨੇ, ਉਹਨਾਂ ਦੀ ਫੋਟੋ ਨਾਲ ਲਾ ਕੇ ਪਾ ਦਿੱਤੀ। ਤੇ ਪਤਾ ਕੀ ਲਿਖਿਆ? ਆਖੇ ਇਹ ਤਾਂ ਫਿਰ ਵੀ ਲੋਕਾਂ ਦੇ ਖਾਣ ਦੇ ਕੰਮ ਆ ਜਾਂਦੇ ਤੇ ਇਹ ਸਾਧਾਂ ਦੇ ਪੈਰ ਕਿਸ ਕੰਮ ਆਉਣੇ ਆ? ਦੇਖਿਓ ਹੁਣ ਗੁਰਬਾਣੀ ਕੀ ਕਹਿੰਦੀ ਹੈ ਇਹਦੀ ਬਾਬਤ, ਆਪਾਂ ਗੁਰੂ ਤੋਂ ਪੁੱਛਾਂਗੇ, ਆਪਾਂ ਆਪਦੇ ਕੋਲੋਂ ਗੱਲ ਨਹੀਂ ਕੋਈ ਕਰਦੇ। ਭਾਈ ਜੇਕਰ ਬੱਕਰੇ ਦੇ ਖੁਰੜਿਆਂ 'ਚ ਐਡੀ ਤਾਕਤ ਹੁੰਦੀ, ਬੱਕਰੇ ਦੇ ਪੈਰਾਂ ਵਿੱਚ ਹੀ ਐਡੀ ਤਾਕਤ ਹੁੰਦੀ, ਤਾਂ ਸਤਿਗੁਰੂ ਪਾਤਸ਼ਾਹ ਲਿਖ ਦਿੰਦੇ ਕਿਤੇ ਕੁੱਤੇ ਬੱਕਰੇ ਦਾ ਨਾਮ ਵੀ ਉਹਦੇ ਪੈਰ ਪੂਜ ਲਿਆ ਕਰੋ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ
ਪੂਰੇ,
ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ
ਧੂਰੇ।
ਇੱਥੇ ਸਤਿਗੁਰੂ ਲਿਖ ਨਹੀਂ ਸਕਦੇ ਬੱਕਰੇ ਦੀ ਧੂੜ ਕਰਦੇ ਮੈਨੂੰ, ਕਰ ਨਹੀਂ ਸਕਦੇ ਸੀ। ਸੰਤਨ ਕੀ ਧੂਰੇ। ਉਹ ਭਾਈ ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਸਤਿਗੁਰੂ ਪਾਤਸ਼ਾਹ ਤਾਂ ਕਹਿੰਦੇ ਭਾਈ ਜਿਹੜੇ ਨਾਮ ਜਪਦੇ ਨੇ, ਜਿੰਨੀ ਗੁਰਮੁਖ ਨਾਮ ਧਿਆਇਆ ਤਿੰਨਾ ਫਿਰ ਵਿਘਨ ਨਾ ਹੋਈ RAM ਰਾਜੇ, ਜਿਨੇ ਸਤਿਗੁਰ ਪੁਰਖ ਮਨਾਇਆ ਤਿੰਨ ਪੂਜੈ ਸਭ। ਕਿੰਨਾ ਕੁ ਰੋਕ ਲਓਗੇ ਤੁਸੀਂ ਸੰਗਤਾਂ ਨੂੰ ਸਤਿਕਾਰ ਕਰਨ ਤੋਂ ਸਾਧੂਆਂ ਦਾ? ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਹੋਏ ਨਾ ਮੇਟਣ। ਨਿੰਦਕ ਹੋਏ ਰੁੜ ਗਏ, ਕਿਸੇ ਨੇ ਪੁੱਛਿਆ। ਨਿੰਦਕ ਕਾ ਮੁਖ ਕਾਲਾ ਹੁਆ ਦੀਨ ਦੁਨੀਆ ਕੇ ਦਰਬਾਰ। ਇੱਥੇ ਵੀ ਮੂੰਹ ਕਾਲਾ ਨਿੰਦਕਾਂ ਦਾ ਤੇ ਰੱਬ ਦੀ ਦਰਗਾਹ ਵਿੱਚ ਵੀ ਕਾਲਾ। ਯਾਦ ਰੱਖਿਓ, ਸਾਧੂਆਂ ਦੇ ਮੁਖ ਇੱਥੇ ਵੀ ਉਜਲੇ ਤੇ ਉੱਥੇ ਵੀ ਉਜਲੇ। ਆਖੋ ਸਤਨਾਮ। ਉਹਨਾਂ ਨੂੰ ਕਿਹਾ ਜਿੰਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਬਾਦਸ਼ਾਹ ਕਹਿੰਦੇ ਓਏ ਨਿੰਦਕੋ ਕਰੀ ਚੱਲੋ ਨਿੰਦਿਆ, ਪਰ ਮੈਂ ਇਹ ਗੱਲ ਕਹਿਣਾ ਸਤਿਗੁਰੂ ਸਤਿਗੁਰੂ ਮਹਾਰਾਜ ਕਹਿੰਦੇ ਜੋ ਗੁਰਮੁਖ ਨਾਮ ਧਿਆਇਂਦੇ ਤਿਨ ਦਰਸ਼ਨ ਦੀਜੈ। ਸੱਚੇ ਪਾਤਸ਼ਾਹ ਜਿਹੜੇ ਗੁਰਮੁਖ, ਜਿਹੜੇ ਰੱਬ ਦੇ ਪਿਆਰੇ ਤੇਰਾ ਨਾਮ ਜਪਦੇ ਨੇ, ਉਹਨਾਂ ਦੇ ਦਰਸ਼ਨ ਬਖਸ਼ਣੇ ਕਰ। ਬੇਨਤੀ ਕੀਤੀ ਹੈ, ਤਿੰਨ ਦਰਸ਼ਨ ਦੀਜੈ।
ਜਗਿਆਸੂ ਕਹਿੰਦਾ, ਹਮ ਤਿਨ ਕੇ ਚਰਨ ਪਖਾਲਦੇ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਹਮ ਤਿਨ ਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਸੱਚੇ ਪਾਤਸ਼ਾਹ, ਉਹ ਤੇਰੀ ਬੰਦਗੀ ਵਾਲੇ, ਤੇਰੇ ਨਾਮ ਜਪਣ ਵਾਲਿਆਂ ਦੇ ਚਰਨ ਧੋ ਧੋ ਕੇ ਮੈਂ ਪੀਣੇ ਕਰਾਂ, ਜਿਹੜੇ ਤੇਰੀ ਬੰਦਗੀ ਕਰਦੇ ਨੇ, ਨਾਮ ਜਪਦੇ ਨੇ। ਸਤਿਗੁਰੂ ਤਾਂ ਸਾਧੂਆਂ ਦੀ ਐਡੀ ਗੱਲ ਕਹਿ ਰਹੇ ਨੇ ਬੰਦਗੀ ਵਾਲਿਆਂ ਦੇ। ਬੇਦਾਗ ਜੀਵਨ ਸਾਧ ਸੰਗਤ ਪੰਜਾਹ ਸਾਲ ਕੀਰਤਨ ਕੀਤਾ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ radasahib ਵਾਲਿਆਂ ਨੇ। ਸਾਰੀ ਜ਼ਿੰਦਗੀ ਕਿਤੇ ਕਿਸੇ ਤੋਂ ਮੰਗਿਆ ਨਹੀਂ, ਤੇ ਗੱਲਾਂ ਉਹ ਕਰਦੇ ਨੇ। ਉਹ ਸਾਧ ਸੰਗਤ ਕਰਨੀਆਂ ਵਿਭਚਾਰਤਾਈਆਂ, ਪੀਣੀਆਂ ਸ਼ਰਾਬਾਂ, ਖਾਣੇ ਨਸ਼ੇ, ਕਦੇ ਅੰਮ੍ਰਿਤ ਵੇਲਾ ਨਹੀਂ, ਕਦੇ ਨਿਤਨੇਮ ਨਹੀਂ, ਭਜਨ ਨਹੀਂ, ਬੰਦਗੀ ਨਹੀਂ। ਤੇ ਸਾਧ ਸੰਗਤ ਨਿੰਦਿਆ ਉਹਨਾਂ ਦੀ ਕਰਨੀ। ਬਾਦਸ਼ਾਹ ਕਹਿੰਦੇ ਨੇ, ਆਪਣਾ ਦੇਹ ਚੁਰੂ ਭਰ ਪਾਣੀ ਤੈ ਨਿੰਦੈ ਜੈ ਗੰਗਾ ਆਨੀ। ਊਠਤ ਬੈਠਤ ਕੁਟਲਤਾ ਚਾਲੈ, ਆਪ ਗਏ ਔਰਨ ਹੂੰ ਘਾਲੈ, ਆਗ ਲਗਾਏ ਮੰਦਰ ਮੈਂ ਸੋਵੈ। ਇਹ ਤਾਂ ਆਪਣੇ ਘਰ 'ਚ ਅੱਗ ਬਾਲ ਕੇ ਸੁੱਤੇ ਹੋਏ ਆ, ਉਹ ਇਹਨਾਂ ਕੋਲੋਂ ਕਿਹੜਾ ਸੁੱਖ ਭਾਲਦੇ ਹੋ ਤੁਸੀਂ? ਆਖੋ ਸਤਿਨਾਮ
ਵਾਹਿਗੁਰੂ।
ਆਪ ਗਏ ਔਰਨ ਹੂੰ ਖੋਵੈ, ਉਹ ਆਪ ਤਾਂ ਮੱਚੇ ਨੇ, ਸੜੇ ਨੇ, ਤੁਹਾਨੂੰ ਵੀ ਅੱਗ ਲਾ ਦੇਣਗੇ ਉਹ ਜੇ ਬਚਿਆ ਜਾਂਦਾ ਤੇ ਬਾਚੋ ਨਿੰਦਕ। ਸੰਤ ਮਹਾਰਾਜ ਦੀ ਕਹਿਣ ਦੀ ਲੋੜ ਨਹੀਂ ਕੀ।